ਦੋਸਤੋ, ਅੱਜ ਤੁਹਾਡੇ ਲਈ ਇੱਕ ਟਾਸਕ ਲੈ ਕੇ ਆਇਆ। ਮੈਂ ਤੁਹਾਨੂੰ ਕੁਝ ਦਿਖਾਵਾਂਗਾ ਬਣੇ ਹੋਏ ਨੇ ਇਸ ਪਾਰਕ ਦੇ ਵਿੱਚ, ਤੁਸੀਂ ਇਹ ਦੱਸਣਾ ਕਮੈਂਟ ਕਰਕੇ ਇਹ ਕੀ ਚੀਜ਼ ਹੈ। ਸਭ ਤੋਂ ਪਹਿਲਾਂ ਤਾਂ ਮੈਂ ਚਾਹਾਂਗਾ ਨੇਹਾ ਜੀ ਮੇਰੇ ਨਾਲ ਨੇ ਤੇ ਉਹ ਵੀ ਆਪਣੇ ਵਿਊ ਦੇਣਗੇ ਨਾਲ ਦੀ ਨਾਲ। ਆਹ ਦੱਸੋ ਕਮੈਂਟ ਕਰਕੇ ਕੀ ਹੈ। ਜੋ ਮੈਂ ਦੇਖਿਆ, ਜੋ ਸਮਝਿਆ, ਉਹਦੇ ਮੁਤਾਬਿਕ ਤੁਹਾਨੂੰ ਦੱਸ ਰਿਹਾ ਹਾਂ। ਥੋੜਾ ਦੂਰ ਦੂਰ ਰੱਖਿਓ। ਥੱਲੇ ਤਾਂ ਹੈਗੀ ਕਿਤਾਬ।
ਹਾਂਜੀ।
ਠੀਕ ਹੈ, ਥੱਲੇ ਕਿਤਾਬ ਹੈ ਤੇ ਨਾਲ ਇਹਨੂੰ 0.6 ਕਰ ਦਿਓ ਤਾਂ ਕਿ ਫੁੱਲ ਵਾਈਡ ਆ ਜਾਏ ਸਕਰੀਨ। ਥੱਲੇ ਹੈਗੀ ਹੈ ਕਿਤਾਬ ਤੇ ਉੱਤੇ ਨਾ ਤੁਸੀਂ ਐ ਲੱਗਦਾ ਜਿਵੇਂ ਕੋਈ ਬੰਦਾ ਜਾਂ ਕੋਈ ਜਾਨਵਰ ਕੋਈ ਨਾ ਐ ਮੁੱਦਾ ਗਿਰਿਆ ਹੁੰਦਾ ਹੈ। ਧਿਆਨ ਨਾਲ ਦੇਖੋ।
ਬਟ ਜਾਨਵਰ ਵੀ ਨਹੀਂ ਲੱਗਦਾ ਨਾ।
ਜਾਨਵਰ ਵੀ ਨਹੀਂ, ਕਿਉਂਕਿ ਇਹਦੇ ਪੈਰ ਪੰਜ ਨੇ। ਇੱਧਰ ਦਿਖਾਓ ਨੇਹਾ। ਇਹ ਦਿਖਾਓ, ਆਹ ਪੰਜ ਨੇ ਬਣੇ ਹੋਏ।
ਆਹ ਦੇਖੋ।
ਪਤਾ ਨਹੀਂ ਕੀ ਹੈ।
ਚਲੋ।
ਅਗਰ ਚਾਰ ਹੁੰਦੇ ਆਪਾਂ ਮੰਨ ਲੈਂਦੇ ਕੋਈ ਜਾਨਵਰ ਹੈ, ਮੁੱਦਾ ਜਿਹਾ ਗਿਰਿਆ ਹੋਇਆ, ਕੋਈ ਮੋਟਾ ਜਿਹਾ ਜਾਨਵਰ ਹੈ। ਠੀਕ ਹੈ। ਔਰ ਹੈ ਇਹ ਕਿਤਾਬ, ਹੈ ਇਹ ਕਿਤਾਬ, ਥੱਲੇ ਕਿਤਾਬ ਹੈ, ਉੱਤੇ ਕੀ ਹੈ ਪਤਾ ਨਹੀਂ।
ਹਾਂਜੀ। ਨੀਚੇ ਕਿਤਾਬ ਆ, ਉੱਪਰਲੀ ਚੀਜ਼ ਨਹੀਂ।
ਇੱਥੇ ਵੀ ਕੋਈ ਕਾਰੀਗਰੀ ਕੀਤੀ ਹੋਈ ਹੈ। ਜਿਹਨੂੰ ਪਤਾ ਹੈ ਉਹ ਕਮੈਂਟ ਕਰਕੇ ਇਹਦੇ ਬਾਰੇ ਜ਼ਰੂਰ ਦੱਸ ਸਕਦਾ ਹੈ। ਆਪਾਂ ਤੁਹਾਨੂੰ ਅੱਗੇ ਦਿਖਾਣੇ ਆ, ਆਓ। ਇਹ ਦੇਖੋ ਧਿਆਨ ਨਾਲ, ਇਹ ਸੰਦੂਕ ਹੈ, ਇਹ ਸੰਦੂਕ ਬਣਾਇਆ ਗਿਆ।
ਹਾਂਜੀ।
ਸੰਦੂਕ ਦੇ ਉੱਤੇ ਪਤਾ ਨਹੀਂ ਇਹ ਕੀ ਕਿਤਾਬਾਂ ਨੇ, ਕੀ ਚੀਜ਼ ਬਣਾਇਆ ਗਿਆ। ਠੀਕ ਹੈ, ਜਿਵੇਂ ਉਹ ਆਪਾਂ ਬੋਰਾ ਭਰ ਕੇ, ਥੈਲਾ ਭਰ ਕੇ ਨਹੀਂ ਰੱਖ ਦਿੰਦੇ ਹਨਾ, ਕੱਪੜੇ ਭਰ ਕੇ ਹਨਾ, ਐਂ ਰੱਖਿਆ ਹੋਇਆ ਤੇ ਨਾਲ ਇਹ ਚੱਕਰ ਹੈ ਤੇ ਆਹ ਚੀਜ਼ ਬਣਾਈ ਹੈ।
ਕੱਪੜੇ ਵੀ ਰੱਖ ਦਿੰਦੇ ਆ ਕਈ ਵਾਰੀ।
ਇਸ ਕਲਾਕਾਰੀ ਨੂੰ ਕੀ ਕਿਹਾ ਜਾਂਦਾ ਹੈ ਜਿਹਨੂੰ ਪਤਾ, ਕਿਉਂਕਿ ਅਸੀਂ ਇਹ ਚੀਜ਼ ਪਹਿਲੀ ਵਾਰ ਦੇਖੀ ਲਾਈਵ ਦੇ ਵਿੱਚ, ਸਾਨੂੰ ਜਾਣਕਾਰੀ ਨਹੀਂ, ਅਸੀਂ ਸਿਰਫ ਜਾਣਕਾਰੀ ਲੈਣ ਲਈ ਤੁਹਾਡੇ ਤੱਕ ਇਹ ਸਾਂਝੀ ਕਰ ਰਹੇ। ਤੁਸੀਂ ਦੱਸੋ ਇਹਨੂੰ ਕੀ ਕਿਹਾ ਜਾਂਦਾ ਹੈ।
ਹਾਂਜੀ।
ਨੈਕਸਟ ਤੁਹਾਨੂੰ ਆਹ ਦਿਖਾਉਂਦੇ ਆ। ਆਹ ਦੇਖੋ ਜੀ ਧਿਆਨ ਨਾਲ। ਇਹਦੇ ਬਾਰੇ ਤਾਂ ਮੈਂ ਕੁਝ ਵੀ ਨਹੀਂ ਕਹਿ ਸਕਦਾ ਕਿਉਂਕਿ ਸਿਰਫ ਇੰਨਾ ਪਤਾ ਕਿ ਉੱਤੇ ਜਿਹੜਾ ਹੈ ਉਹ ਚੱਕਰ ਬਣਿਆ ਹੋਇਆ, ਥੱਲੇ ਜਿਹੜੀ ਸ਼ੇਪ ਹੈ ਜਿਵੇਂ 8 ਨਹੀਂ ਹੁੰਦਾ, 8 ਬਣਿਆ ਹੁੰਦਾ, ਉਸ ਪ੍ਰਕਾਰ ਦੀ ਸ਼ੇਪ ਹੈ, ਹਨਾ?
ਅੱਠ ਤਾਂ ਨਹੀਂ, ਪੈਰ ਨਹੀਂ ਹੁੰਦਾ ਹੈਗਾ ਜਿਵੇਂ।
ਹੈਂ?
ਪੈਰ ਦੀ ਸ਼ੇਪ ਲੱਗਦੀ ਹੈ ਮੈਨੂੰ ਤਾਂ।
ਪਤਾ ਨਹੀਂ। ਤੇ ਆਓ ਨਹੀਂ ਇੱਧਰ ਆਇਓ।
ਕਿਉਂਕਿ ਅੱਠ ਤਾਂ ਹੈ ਨਹੀਂ, ਵਿੱਚ ਸੈਂਟਰ 'ਚ ਇਹਦੇ ਕੁਝ ਨਹੀਂ ਹੈਗਾ।
8, ਹਾਂ ਸੈਂਟਰ 'ਚ ਨਹੀਂ ਹੈਗਾ, ਬਟ 8 the shape ਵੀ ਹੋ ਸਕਦੀ ਹੈ। ਇਹ ਕੀ ਹੈ ਤੁਸੀਂ ਇਹ ਵੀ ਦੱਸ ਸਕਦੇ ਹੋ ਜਿਹਨਾਂ ਨੂੰ ਪਤਾ ਕਮੈਂਟ ਕਰਕੇ, ਬਟ ਇਹਦੇ ਬਾਰੇ ਮੈਨੂੰ ਪਤਾ, ਮੈਂ ਇਹ ਤੁਹਾਨੂੰ ਦੱਸ ਸਕਦਾ। ਠੀਕ ਹੈ ਜੀ। ਇਹ ਦੇਖੋ ਉੱਤੇ ਤਾਂ ਹੈਗਾ ਸ਼ੰਖ, ਠੀਕ ਹੈ, ਥੱਲੇ ਇਹ ਤਾਲਾ ਲੱਗਿਆ ਹੋਇਆ ਔਰ ਇਹ ਤਾਲੇ ਦੇ ਅੰਦਰ ਨਾ ਇਹ ਬੰਦ ਹੈ।
ਹਾਂਜੀ। ਹਾਂਜੀ।
ਇਹ ਕੀ ਹੈ ਥੋੜਾ ਲੱਗ ਗਿਆ ਉਹਨੇ। ਹਾਂ ਤੁਸੀਂ ਦੇਖੋ 1 2 3 4 ਡਾਈਸ ਹੈ ਨਾ, ਜੋ ਸ਼ਕੁਨੀ ਮਾਮਾ ਗੇਮ ਨਹੀਂ ਖੇਡਦੇ ਸੀਗੇ, ਕਿਤਨੇ ਪਾਸੇ ਫੇਚੇ ਭਾਂਜੇ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਇਹ ਕੁਰੂਕਸ਼ੇਤਰ ਦੇ ਵਿੱਚ ਹੈ।
ਡਾਈਸ। ਸਹੀ ਬਾਤ ਹੈ। ਹਾਂ।
ਮਹਾਭਾਰਤ ਦਾ ਯੁੱਧ ਜਿਹੜਾ ਇਸ ਜਗ੍ਹਾ ਤੇ ਹੋਇਆ ਸੀ ਮੰਨਿਆ ਜਾਂਦਾ ਹੈ। ਠੀਕ ਹੈ। ਤੇ ਆ ਦੇਖੋ ਇੱਥੇ ਦੋ ਨੇ, ਤਾਂ ਹੋ ਸਕਦਾ ਉਹਦੇ ਨਾਲ ਜੁੜਿਆ ਹੋਇਆ ਕੁਝ ਇਤਿਹਾਸ ਹੋਵੇ, ਸਾਨੂੰ ਨਹੀਂ ਪਤਾ। ਜਿਹਨਾਂ ਨੂੰ ਪਤਾ ਜ਼ਰੂਰ ਦੱਸੋ ਕਮੈਂਟ ਕਰਕੇ। ਇੱਥੇ 6 ਨੇ, ਠੀਕ ਹੈ। ਤਾਂ ਇਹ ਤਾਂ ਪਾਸਾ ਜਿਹੜਾ ਪਾਸੇ ਹੋ ਗਏ, ਡਾਈਸ ਜਿਹਨੂੰ ਕਹਿੰਦੇ ਨੇ, ਉਹ ਹੋ ਗਿਆ ਤੇ ਇਹ ਬੰਦ ਹੈ ਸਾਰਾ। ਥੱਲੇ ਕੀ ਹੈ ਇਹ ਮੈਨੂੰ ਨਹੀਂ ਪਤਾ, ਇਹ ਤੁਸੀਂ ਦੱਸਣਾ ਜਿਹਨਾਂ ਨੂੰ ਪਤਾ ਹੈ। ਤੇ ਨਾਲ ਹੀ ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ, ਆਉਣੇ ਉਹ ਵੀ ਦਿਖਾ ਇਹਨਾਂ ਨੇ, ਹਾਂ ਉਹ ਬਾਅਦ ਚ ਦਿਖਾਉਂਦੇ ਆਉਣ ਲੱਗੇ। ਫਿਲਹਾਲ ਆਹ ਦੇਖੋ, ਆਹ ਤਾਂ ਸ਼ੰਖ ਹੈ, ਇਹ ਤਾਂ ਗੱਲ ਕਨਫਰਮ ਹੈ ਕਿ ਇਹ ਸ਼ੰਖ ਹੈ ਤੇ ਇਹ ਗਦਾ ਹੈ।
ਹਾਂਜੀ।
ਸ਼ੰਖ ਤੇ ਗਦਾ, ਇੱਕ ਪਾਸੇ ਤਾਂ ਆਹ ਚੀਜ਼ ਬਣੀ ਹੋਈ ਹੈ ਤੇ ਦੂਜੇ ਪਾਸੇ ਜਿਹੜਾ ਹੈ ਨਾ, ਇਹ ਨਹੀਂ ਸਮਝ ਆਉਂਦਾ ਕਿ ਦੂਜੇ ਪਾਸੇ ਕਿਉਂ ਚੇਂਜ ਹੋ ਜਾਂਦਾ। ਮੈਂ ਚਾਹਾਂਗਾ ਨੇਹਾ ਜੀ, ਹਾਂ ਇਹ ਸ਼ੰਖ ਦਾ ਬੈਕ ਸਾਈਡ ਲਾ ਲੈਂਦੇ ਹਾਂ, ਚਲੋ ਇਹ ਬੈਕ ਸਾਈਡ ਹੋ ਜਾਏਗਾ।
ਦਿਖਾਓ ਜੀ।
ਥੋੜਾ ਬੈਕ ਸਾਈਡ ਤੋਂ ਵੱਖਰਾ ਲੱਗਦਾ, ਬਟ ਸ਼ੰਖ ਦੀ ਬੈਕ ਸਾਈਡ ਇਹਨੂੰ ਮੰਨਿਆ ਜਾ ਸਕਦਾ। ਤੇ ਇੱਥੇ ਦੇਖੋ ਨੇਹਾ ਜੀ, ਆਹ ਚੀਜ਼ ਦਿਖਾਓ, ਇਹ ਐਂ ਲੱਗਦਾ ਜਿਵੇਂ ਘੰਟੀਆਂ ਹਨਾ, ਇਹ ਘੰਟੀਆਂ ਨੇ, ਠੀਕ ਹੈ।
ਹਾਂਜੀ। ਉੱਪਰ ਫੁੱਲ ਹੈ।
ਉੱਤੇ ਫੁੱਲ ਨਹੀਂ, ਫੁੱਲ ਨਹੀਂ ਹੈਗਾ ਨੇਹਾ ਜੀ, ਅਸਲ ਦੇ ਵਿੱਚ ਇਹ ਨਾ ਪੱਖੀ ਹੈ।
ਸੂਰਜਮੁਖੀ ਦਾ ਨਹੀਂ ਹੁੰਦਾ ਇਹ?
ਆਹ ਦੇਖੋ, ਇਹ ਪੱਖੀ ਹੱਥ ਨਾਲ ਪੱਖੀ ਝੱਲ ਮਾਰਦੇ ਸੀ ਨਾ, ਇਹ ਉਹ ਚੀਜ਼ ਬਣੀ ਹੋਈ ਹੈ।
ਅੱਛਾ। ਹਾਂ ਹਾਂ। ਅੱਛਾ।
ਧਿਆਨ ਦੇਖੋ, ਹੱਥ ਦੀ ਜਿਹੜੀ ਪੱਖੀ ਝੱਲ ਮਾਰਦੇ ਸੀ, ਇਹ ਉਹ ਚੀਜ਼ ਬਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਜੋ ਮੈਂ ਸਮਝ ਪਾ ਰਿਹਾ ਮੈਂ ਤੁਹਾਨੂੰ ਉਹ ਦੱਸ ਰਿਹਾ, ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਜ਼ਰੂਰ ਦੇ ਦੇਣੇ ਕਿ ਤੁਹਾਨੂੰ ਇਹ ਕੀ ਲੱਗਦਾ ਹੈ। ਤੇ ਇਸ ਪਾਸੇ ਜਦ ਤੁਸੀਂ ਦੇਖਦੇ ਹੋ ਤਾਂ ਤੁਸੀਂ ਧਿਆਨ ਨਾਲ ਦੇਖੋ, ਨੇਹਾ ਇੱਧਰ ਆਓ, ਇਸ ਪਾਸੇ ਜੇ ਤੁਸੀਂ ਧਿਆਨ ਨਾਲ ਦੇਖਦੇ ਹੋ ਤਾਂ ਦੇਖੋ ਨੇਹਾ, ਤੁਸੀਂ ਉੱਧਰ ਰਹੋ, ਇਹ ਕੈਪ ਹੈ, ਥੱਲੇ ਬੰਦੂਕ ਜਿਹੜੀ ਹੈ ਮੁੱਦੀ ਮਾਰੀ, ਜਿਹੜਾ ਆਪਣਾ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਲਈ ਜਿਹੜੀ ਬਣਾਈ ਜਾਂਦੀ ਹੈ ਉਹ ਚੀਜ਼ ਬਣੀ ਹੋਈ ਹੈ। ਥੱਲੇ ਤਾਂ ਆਹ ਚੀਜ਼ ਹੈ, ਠੀਕ ਹੈ ਜੀ।
ਹਾਂਜੀ।
ਤੇ ਉੱਤੇ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਬਕਾਇਦਾ ਮੱਛੀ ਹੈ, ਮੱਛੀ ਦੀ ਅੱਖ ਦੇ ਵਿੱਚ ਇਸ਼ਾਰਾ ਕੀਤਾ ਗਿਆ ਹੈ, ਉਹ ਗੋਲ ਚੱਕਰ ਜਿਹੜਾ ਹੈ ਉਹ ਬਣਾਇਆ ਗਿਆ ਹੈ, ਠੀਕ ਹੈ, ਠੀਕ ਹੈ।
ਹੂੰ। ਜੀ।
ਆਓ ਅੱਗੇ ਚੱਲਦੇ ਹਾਂ ਤੇ ਹੋਰ ਵੀ ਦੇਖਦੇ ਹਾਂ, ਬਹੁਤ ਕੁਝ ਹੈ ਇੱਥੇ ਦੇਖਣ ਵਾਲਾ। ਜਦ ਤੁਸੀਂ ਇੱਥੇ ਆਏ ਕਦੀ ਜ਼ਰੂਰ ਦੇਖਿਓ। ਆਹ ਵੀ ਦੇਖੋ ਸੇਮ ਨੇਹਾ, ਬੰਦੂਕ ਹੈ, ਮੁੱਦੀ ਮਾਰੀ ਹੋਈ ਹੈ, ਉੱਤੇ ਕੈਪ ਹੈ, ਠੀਕ ਹੈ, ਜੋ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਬਣਾਇਆ ਜਾਂਦਾ ਯਾਦ ਉਹਨਾਂ ਦੇ ਵਿੱਚ, ਠੀਕ ਹੈ।
ਹਾਂਜੀ।
ਤੇ ਇਹ ਸਾਰੀ ਸ਼ੇਪ ਬਣਾਈ ਗਈ ਹੈ।
ਇਸ ਸਾਈਡ।
ਔਰ ਆਓ ਅੱਗੇ ਚੱਲਦੇ ਹਾਂ।
ਠੀਕ ਹੈ ਜੀ।
ਆਹ ਦੇਖੋ ਨੇਹਾ, ਤੇ ਤੁਸੀਂ ਵੀ ਦੇਖੋ ਜੀ ਕਮੈਂਟ ਕਰਕੇ, ਇਹ ਫੇਸ ਹੈ, ਉਹ ਜਿਹਦਾ ਵੀ ਫੇਸ ਹੈ ਉੱਤੇ ਤੁਸੀਂ ਦੇਖੋ ਇਹ ਨਿਸ਼ਾਨ ਬਣੇ ਹੋਏ ਨੇ, ਠੀਕ ਹੈ।
ਚਾਰ।
ਇੱਕ ਆਹ ਦੇਖੋ ਸਾਰੇ ਫੇਸ ਬਣੇ ਹੋਏ ਨੇ ਔਰ ਉੱਤੇ ਲਿਖਿਆ ਵੀ ਹੋਇਆ ਸ਼ਾਇਦ, ਲੇਕਿਨ ਸੰਸਕ੍ਰਿਤ ਦੇ ਵਿੱਚ ਹੈ ਬ੍ਰਹਮਾਸਮੀ, ਬ੍ਰਹਮਾਸਮ ਔਰ ਅਨੰਤ, ਅਨੰਤ ਔਰ ਇਹਦੇ ਸ਼ੂਨਯ ਔਰ ਅਹਮ, ਇਹ ਚਾਰ ਨਾਮ ਇੱਥੇ ਲਿਖੇ ਹੋਏ ਨੇ। ਔਰ ਫੇਸ ਵੀ ਜਿਹੜੇ ਨੇ 1 2 3 4, ਚਾਰ ਫੇਸ ਬਣੇ ਹੋਏ ਨੇ, ਚਾਰ ਨਾਮ ਲਿਖੇ ਹੋਏ ਨੇ। ਤੇ ਇੱਕ ਆ ਆ ਗਿਆ ਜੀ, ਇਹਦੇ ਬਾਰੇ ਵੀ ਨਹੀਂ ਪਤਾ ਮੈਨੂੰ, ਮੈਂ ਨਹੀਂ ਐਕਸਪਲੇਨ ਕਰ ਸਕਦਾ ਇਹਨੂੰ ਕਿ ਕੀ ਚੀਜ਼ ਹੈ, ਜਿਹਨੂੰ ਪਤਾ ਹੈ ਉਹ ਦੱਸ ਸਕਦਾ ਹੈ ਇਹਨੂੰ ਬਾਰੇ ਵੀ, ਠੀਕ ਹੈ। ਅਗਲਾ ਇਹਦਾ ਸਾਫ਼ ਪਤਾ ਲੱਗ ਰਿਹਾ ਕਿ ਇਹ ਹੱਥ ਹੈ, ਇਹ ਹੱਥ ਹੈ ਔਰ ਹੱਥ ਦੇ ਵਿੱਚ ਆ ਜਿਹੜਾ ਹੈ ਧਨੁਸ਼ ਜਿਹੜਾ ਹੈ ਉਹ ਫੜਿਆ ਹੋਇਆ ਤੇ ਇਹ ਤੀਰ ਜਿਹੜਾ ਹੈ ਧਨੁਸ਼ ਦੇ ਵਿੱਚੋਂ ਬਾਹਰ ਨਿਕਲ ਰਿਹਾ, ਇਹ ਤਾਂ ਸਾਫ਼ ਸਮਝ ਆ ਰਿਹਾ, ਠੀਕ ਹੈ ਜੀ।
ਧਨੁਸ਼। ਹਾਂਜੀ।
ਇੱਧਰ ਆ ਜਾਓ ਜੀ, ਇੱਧਰ ਦੇਖੋ ਨੇਹਾ ਜੀ, ਆਹ ਸ਼ੰਖ ਹੈ ਔਰ ਪੂਰਾ ਜੋ ਹੈ ਇਹ ਨਹੀਂ ਸਮਝ ਆਇਆ, ਬਟ ਥੱਲੇ ਜਿਹੜਾ ਸ਼ੰਖ ਹੈ ਇੰਨਾ ਸਮਝ ਆਉਂਦਾ ਹੈ। ਤੇ ਇਹ ਕੋਈ ਸ਼ਾਇਦ ਐਂ ਲੱਗਦਾ ਜਿਵੇਂ ਕਲਸ਼ ਹੈ, ਹਨਾ, ਤੇ ਉੱਤੇ ਜਿਵੇਂ ਫੁਆਰਾ ਜਿਹਾ ਬਣਿਆ ਹੁੰਦਾ, ਪਾਣੀ ਵਗੈਰਾ ਨਿਕਲਦਾ ਨਾ, ਉਹ ਚੀਜ਼ ਹੀ ਬਣੀ ਹੋਈ ਹੈ, ਫੁੱਲ ਵਗੈਰਾ ਜਿਹੜਾ ਹੁੰਦਾ ਜਾਂ ਕਲਸ਼ ਦਾ ਢੱਕਣ ਵੀ ਕਹਿ ਸਕਦੇ ਹਾਂ, ਹਨਾ, ਉਹ ਸਾਰਾ ਕੁਝ ਬਣਿਆ ਹੋਇਆ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ। ਉੱਪਰ ਪੇੜ ਪੌਦੇ ਹੋ ਗਏ ਨਾ ਇਹ। ਹਾਂਜੀ।
ਔਰ ਇਸ ਪਾਸੇ ਜਿਵੇਂ ਕਛੂਆ ਹੁੰਦਾ ਜਾਂ ਕੋਈ ਜਾਨਵਰ ਹੁੰਦਾ, ਉਸ ਤਰੀਕੇ ਦੀ ਕੋਈ ਚੀਜ਼ ਬਣੀ ਹੋਈ ਹੈ, ਬਟ ਕੀ ਹੈ ਮੈਂ ਇਹਨੂੰ ਕਹਿ ਨਹੀਂ ਸਕਦਾ, ਪਤਾ ਨਹੀਂ ਤਿਆਰ ਹੈ ਵੀ ਜਾਂ ਨਹੀਂ, ਹੋ ਸਕਦਾ ਇੰਨਾ ਕੀ ਆਕ੍ਰਿਤੀ ਹੋ, ਹਨਾ।
ਹਜੇ ਇਹ ਤਿਆਰ ਨਹੀਂ ਹੈ ਸ਼ਾਇਦ। ਹਨਾ। ਬਿਲਕੁਲ।
ਇੱਕ ਜਾਨਵਰ ਹੁੰਦਾ ਘੋਗਾ, ਘੋਗਾ ਕਹਿੰਦੇ ਉਹਦੇ ਨਾਲ ਇੱਦਾਂ ਬਣਿਆ ਹੁੰਦਾ ਇੱਦਾਂ, ਸ਼ਾਇਦ ਇਹ ਉਹ ਹੋਵੇ, ਬਾਕੀ ਮੈਂ ਕਨਫਰਮ ਨਹੀਂ ਹੈ ਇਹਦੇ ਬਾਰੇ, ਜਿਹਨਾਂ ਨੂੰ ਪਤਾ ਦੱਸ ਸਕਦੇ ਕਮੈਂਟ ਕਰਕੇ।
ਹੂੰ।
ਇਹ ਦੇਖੋ ਤੁਸੀਂ, ਇੱਥੇ ਸ਼ੰਖ ਹੈ ਇਸ ਪਾਸੇ, ਇਸ ਪਾਸੇ ਕਲਸ਼ ਹੈ, ਠੀਕ ਹੈ ਜੀ। ਤੇ ਚਾਰੋਂ ਤਰਫ ਇੱਥੋਂ ਦੇਖੋ ਨੇਹਾ, ਵ੍ਰਿਕਸ਼ ਹੈ, ਵ੍ਰਿਕਸ਼ ਬਣਾਇਆ ਹੋਇਆ ਹੈ।
ਹਾਂਜੀ।
ਹਨਾ, ਵ੍ਰਿਕਸ਼ ਬਣਾਇਆ ਹੋਇਆ ਔਰ ਇਸ ਪਾਸੇ ਸ਼ਿਵਲਿੰਗ ਹੈ। ਇਸ ਪਾਸੇ ਦੇਖੋ, ਇਸ ਪਾਸੇ ਸ਼ਿਵਲਿੰਗ ਹੈ। ਆਓ, ਚਾਰੋਂ ਅਲੱਗ-ਅਲੱਗ ਬਣੇ ਹੋਏ ਨੇ।
ਅਲੱਗ-ਅਲੱਗ ਨੇ ਨਾ ਚਾਰੋਂ? ਹਾਂਜੀ।
ਠੀਕ ਹੈ। ਇਸ ਤਰਫ ਤੁਸੀਂ ਦੇਖ ਸਕਦੇ ਹੋ ਇਹ ਕਛੂਆ ਹੈ, ਕਛੂਏ ਦੇ ਉੱਤੇ ਕੁਝ ਬਣਾਇਆ ਹੋਇਆ, ਉਹਨੂੰ ਨਹੀਂ ਪਤਾ, ਵਿਚਕਾਰ ਪਲੱਸ ਦਾ ਨਿਸ਼ਾਨ ਹੈ ਤੇ ਉਹਦੇ ਉੱਤੇ ਕੁਝ ਹੈ, ਪਤਾ ਨਹੀਂ ਉਹਦੇ ਬਾਰੇ, ਬਟ ਸਭ ਤੋਂ ਟੌਪ ਤੇ ਜਿਹੜਾ ਹੈ ਉਹ ਸ਼ੰਖ ਹੈ।
ਜੀ।
ਠੀਕ ਹੈ। ਤੇ ਉਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਉਹ ਘੰਟੀ ਬਣੀ ਹੋਈ ਹੈ। ਠੀਕ ਹੈ। ਸੋ ਜਦੋਂ ਵੀ ਤੁਸੀਂ ਕੁਰੂਕਸ਼ੇਤਰ ਆਉਂਦੇ ਹੋ, ਇਸ ਜਗ੍ਹਾ ਜ਼ਰੂਰ ਆਇਓ। ਹੋਰ ਵੀ ਬਹੁਤ ਕੁਝ ਹੈ ਨੇਹਾ, ਮੈਨੂੰ ਸੀਗਾ ਕਿ ਖਤਮ ਹੋ ਗਿਆ, ਬਟ ਨਹੀਂ, ਆਓ 1-2 ਮਿੰਟ ਹੋਰ ਤੁਹਾਡੇ ਲਿਆਂਗੇ, ਜ਼ਿਆਦਾ ਨਹੀਂ। ਆ ਜਾਓ। ਇਹ ਮਛਲੀ ਲੱਗ ਰਹੀ ਹੈ ਦੇਖਣ ਦੇ ਵਿੱਚ। ਤੇ ਆਹ ਦੇਖੋ ਨੇਹਾ।
ਹਾਂਜੀ।
ਇਹ ਮਛਲੀ ਹੈ, ਮਛਲੀ ਦੀ ਅੱਖ ਹੈ ਦਿਖਾਈ ਗਈ। ਠੀਕ ਹੈ। ਇਹ ਤੀਰ ਮਛਲੀ ਦੀ ਅੱਖ ਵਿੱਚ ਜਾ ਰਿਹਾ, ਬਾਕੀ ਸਾਰੇ ਤੀਰ ਜਿਹੜੇ ਨੇ ਥੱਲੇ ਨੂੰ ਜਾ ਰਹੇ ਨੇ, ਇੱਕ ਤੀਰ ਜਿਹੜਾ ਹੈ ਮਛਲੀ ਦੀ ਅੱਖ ਦੇ ਵਿੱਚ ਜਾ ਰਿਹਾ।
ਜਿਹੜੇ ਪਿੱਛੇ ਪਿੱਛੇ ਜਿਵੇਂ ਆਪਾਂ ਇੱਕ ਦਿਖਾਇਆ ਸੀਗਾ ਉੱਦਾਂ।
ਬਿਲਕੁਲ ਬਿਲਕੁਲ ਬਿਲਕੁਲ, ਹਨਾ। ਤੇ ਉਹ ਚੀਜ਼, ਉਹ ਦ੍ਰਿਸ਼ ਜਿਹੜਾ ਹੈ ਇਸ ਜਗ੍ਹਾ ਦਿਖਾਇਆ ਗਿਆ ਹੈ ਮਛਲੀ ਵਾਲਾ।
ਸੇਮ।
ਠੀਕ ਹੈ। ਤੇ ਇੱਥੇ ਵੀ ਕੁਝ ਹੈ, ਕੀ ਹੈ ਇਹਦੇ ਬਾਰੇ ਸਾਨੂੰ ਨਹੀਂ ਪਤਾ, ਜਿਹਨੂੰ ਜਾਣਕਾਰੀ ਹੈ ਉਹ ਦੱਸ ਸਕਦਾ ਕਮੈਂਟ ਰਾਹੀਂ।
ਆ ਉੱਪਰ ਦੇਖੋ ਕੁਝ ਬਣਾਇਆ ਹੋਇਆ ਵਾ। ਹਨਾ।
ਠੀਕ ਹੈ। ਉੱਤੇ ਸ਼ਾਇਦ ਪਤਾ ਨਹੀਂ ਕੰਪਲੀਟ ਹੈ ਜਾਂ ਨਹੀਂ। ਔਰ ਇਹ ਮੈਨੂੰ ਐਂ ਲੱਗਦਾ ਜਿਵੇਂ ਡਮਰੂ ਹੋਵੇ। ਇੱਧਰ ਆਓ ਨੇਹਾ।
ਹਾਂਜੀ।
ਜਿਵੇਂ ਡਮਰੂ ਨਹੀਂ ਹੁੰਦਾ, ਡਮਰੂ,
ਬਿਲਕੁਲ।
ਹਨਾ, ਲੱਗਦਾ ਇਹ ਡਮਰੂ ਬਣਾਇਆ ਹੋਇਆ ਸ਼ਾਇਦ, ਬਾਕੀ ਮੈਂ ਕਨਫਰਮ ਨਹੀਂ ਆ।
ਬਟ ਜੇ ਕੁਝ ਹੋਰ ਆ ਤਾਂ ਤੁਸੀਂ।
ਹਾਂ, ਜੇ ਤੁਹਾਨੂੰ ਦੇਖੋ, ਮੈਂ ਜਿੰਨਾ ਕਿ ਅਨੁਮਾਨ ਲਗਾ ਸਕਦਾ ਸੀ ਉਸ ਹਿਸਾਬ ਨਾਲ ਤੁਹਾਨੂੰ ਦੱਸਿਆ ਹੈ। ਠੀਕ ਹੈ। ਸਾਰਾ ਜੋ ਤੁਹਾਨੂੰ ਦਿਖਾਇਆ ਹੈ, ਜੇ ਮੇਰੇ ਤੋਂ ਕੋਈ ਅਨੁਮਾਨ ਲਗਾਉਂਦੇ ਹੋਏ ਗਲਤੀ ਹੋਈ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਓ। ਤੁਸੀਂ ਕਮੈਂਟ ਕਰਕੇ, ਮੈਂ ਤੁਹਾਡੇ ਕੋਲੋਂ ਜਾਣਕਾਰੀ ਸਾਂਝੀ ਨਹੀਂ ਕਰ ਰਿਹਾ, ਤੁਹਾਡੇ ਤੋਂ ਜਾਣਕਾਰੀ ਲੈਣ ਦੇ ਲਈ ਇਸ ਵੀਡੀਓ ਨੂੰ ਬਣਾਇਆ ਕਿ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਚੀਜ਼ਾਂ ਕੀ ਨੇ। ਜੇ ਤੁਸੀਂ ਇਸ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕੁਰੂਕਸ਼ੇਤਰ ਵਿੱਚ ਆ ਕੇ ਦੇਖ ਸਕਦੇ ਹੋ। ਇੱਥੇ ਬ੍ਰਹਮ ਸਰੋਵਰ ਹੈ, ਉੱਥੇ ਇਹ ਜਿਹੜੀ ਜਗ੍ਹਾ ਹੈ ਇਹ ਬਣੀ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।